ਮੈਂ ਪੋਸਟ ਗ੍ਰੈਜੂਏਟ ਆ ਜੀ।
Post graduate.
PGDCA diploma.
Great.
ਤੇ ਉਹ ਬਾਈ ਨੇ ਇੰਗਲੈਂਡ ਜਾਣ ਤੋਂ ਪਹਿਲਾਂ ਆਪ ਇੱਥੇ ਆਹ ਦਰਖਤ ਥੱਲੇ, ਆਹ ਧਰੇਕ ਥੱਲੇ ਆਪ ਝਾੜੂ ਮਾਰ ਕੇ ਮਤਲਬ ਮੈਨੂੰ ਉਹ ਬਿਠਾ ਕੇ ਗਿਆ ਜੀ।
ਅੱਛਾ।
ਤੇ ਇਹ ਹਰੇਕ ਨੂੰ ਛਕਣਾ ਚਾਹੀਦਾ ਜੀ।
ਛੋਟੀ ਇਲਾਚੀ, ਕਾਲੀ ਮਿਰਚ, ਇਹ ਮਤਲਬ ਕਿ ਦੇਸੀ ਚੀਜ਼ਾਂ ਤੋਂ ਇਹ ਤਿਆਰ ਹੁੰਦੀ ਔਰ
ਸਤਿ ਸ਼੍ਰੀ ਅਕਾਲ ਜੀ, Sada Punjab Canada TV ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਨਰਿੰਦਰ ਸਿੰਘ ਕਲੇਰ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇਖ ਕੇ ਸਮਝ ਆ ਗਈ ਹੋਣੀ ਆ, ਪਰ ਇਹ ਵੀਡੀਓ ਉਹਨਾਂ ਲੋਕਾਂ ਦੇ ਵਾਸਤੇ ਆ ਜਿਨ੍ਹਾਂ ਦੇ ਮਨ ਦੇ ਵਿੱਚ ਇੰਜ ਲੱਗਦਾ ਹੈ ਕਿ ਕੋਈ ਨਸ਼ੇ ਵਾਲੀ ਚੀਜ਼ ਆ। ਕਈ ਲੋਕ ਇਹ ਦੇਖ ਦੇਖ ਕੇ ਲੰਘ ਜਾਂਦੇ, ਉਹਨਾਂ ਨੂੰ ਸਮਝ ਨਹੀਂ ਆਉਂਦਾ ਕਿ ਬਾਬਾ ਜੀ ਕਰਦੇ ਕੀ ਹੁੰਦੇ ਆ। ਉਹ ਕਹਿੰਦੇ ਮੂੰਹ ਢਕੇ ਹੁੰਦੇ ਆ, ਪਤਾ ਨਹੀਂ ਕੀ ragda ਲਾਈ ਜਾਂਦੇ ਆ। ਸਾਰੇ ਸਵਾਲਾਂ ਦੇ ਜਵਾਬ ਲਵਾਂਗੇ। ਪਹੁੰਚੇ ਹੋਏ ਆ ਮੁੱਲਾਂਪੁਰ ਦਾਖਾ ਬੱਦੋਵਾਲ ਦੇ ਗਰਾਊਂਡ ਦੇ ਕੋਲ। ਬਾਈ ਜੀ ਹੋਣੀ ਸ਼ਰਦਾਈ ਬਣਾਉਂਦੇ ਪਏ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਪਹਿਲਾ ਸਵਾਲ ਤਾਂ ਇਹੀ ਆ, ਪਹਿਲਾਂ ਤੁਸੀਂ ਨਾਮ ਦੱਸ ਦਿਓ।
ਰਣ ਸਿੰਘ ਜੀ, ਰਣ ਸਿੰਘ।
ਰਣ ਸਿੰਘ। ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਲੁਧਿਆਣੇ ਤੋਂ ਜੀ, ਇੱਥੇ ਬਮਾਲ ਰਹਿੰਦੇ ਆ ਜੀ।
ਬਮਾਲ ਰਹਿੰਦੇ ਹੋ। ਤੇ ਬਾਈ ਜੀ, ਇਹਨੂੰ ਪ੍ਰੋਪਰ ਕੀ ਕਹਿੰਦੇ ਆ? ਤੇ ਇੱਕ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਇਹੀ ਆ ਵੀ ਇਹ ਲੋਕ ਕਿਉਂ ਖੜੇ ਰਹਿੰਦੇ ਆ, ਕੀ ਮਿਲਦਾ ਕੀ ਉਹਨਾਂ ਨੂੰ?
ਇੱਥੇ ਜੀ ਆਪਾਂ ਸ਼ਰਦਾਈ ਬਣਾਉਂਦੇ ਆ ਜੀ। ਤੇ ਜਿਹੜੀ ਤੁਹਾਨੂੰ ਤਾਂ ਇਹਦੇ ਇਸ ਬਾਰੇ ਤਾਂ ਤੁਹਾਨੂੰ ਲਗਭਗ ਸਾਰਿਆਂ ਨੂੰ ਪਤਾ ਹੀ ਆ ਜੀ, ਪਹਿਲਵਾਨ ਪੀਂਦੇ ਆ, ਪਹਿਲਵਾਨਾਂ ਦੀ ਖੁਰਾਕ ਆ, ਤਾਕਤ ਵਾਲੀ ਚੀਜ਼ ਆ ਜੀ ਇਹ ਸਾਰੀ। ਡਰਾਈ ਫਰੂਟ ਹੁੰਦੇ ਆ ਸਾਰੇ ਇਹਦੇ ਵਿੱਚ। ਤੇ ਲੋਕ ਇਹ ਪੀ ਕੇ ਅੱਜ ਕਈਆਂ ਦੀਆਂ ਬਿਮਾਰੀਆਂ ਦੂਰ ਹੁੰਦੀਆਂ, ਕਈ ਤਾਕਤ ਫੀਲ ਕਰਦੇ ਆ ਤੇ ਕੰਮਕਾਰ ਤੇ ਦਿਲ ਲੱਗਿਆ ਰਹਿੰਦਾ ਜੀ ਸਾਰਿਆਂ ਦਾ।
ਨਹੀਂ, ਨਹੀਂ, ਕਈ ਵਾਰ ਲੋਕ ਇਹ ਕਹਿ ਦਿੰਦੇ ਆ ਯਾਰ ਵੀ ਜਿਵੇਂ ਸੁੱਖਾਂ ਮੰਨਦੇ ਆ ਜਾਂ ਕੋਈ ਸ਼ੋਰ ਕਰਦੇ ਆ, ਇਹਦੇ ਵਿੱਚ ਕੀ ਕੀ ਸਮਾਨ ਪੈ ਜਾਂਦਾ?
ਇਹਦੇ ਵਿੱਚ ਜੀ ਘੱਟੋ ਘੱਟ ਆਪਣੀਆਂ 17 ਤੋਂ 18 ਆਈਟਮਾਂ ਪੈਂਦੀਆਂ ਨੇ ਜੀ। ਜਿਵੇਂ ਖਸਖਸ, ਸੌਂਫ, ਇਲਾਇਚੀ, ਕਾਲੀ ਮਿਰਚ, ਬਦਾਮ, ਕਾਜੂ, ਮਗਜ਼ ਗੁਲਾਬ, ਚਾਰੇ ਮਗਜ਼ ਹੋ ਗਏ ਜੀ, ਸਨਫਲਾਵਰ ਆਪਣਾ ਹੋ ਗਿਆ, ਸੂਰਜਮੁਖੀ ਜਿਹਨੂੰ ਕਹਿ ਦਿੰਦੇ ਆ, ਪੰਪਕਿਨ ਸੀਡ ਹੋ ਗਏ, ਭਖੜਾ ਹੋ ਗਿਆ ਜੀ, ਜਵੈਣ ਹੋ ਗਈ, ਦੁੱਧ ਹੋ ਗਿਆ, ਆਪਣਾ ਫਿਲਟਰ ਪਾਣੀ ਹੋ ਗਿਆ ਜੀ, ਠੀਕ ਹੈ ਜੀ, ਸ਼ੱਕਰ ਹੋ ਗਈ ਜੀ ਪਿਓਰ। ਇਹ ਸਾਰੀਆਂ ਚੀਜ਼ਾਂ ਪੈਂਦੀਆਂ ਜੀ।
ਤੁਸੀਂ ਸ਼ੱਕਰ ਦੀ ਗੱਲ ਕੀਤੀ ਹੈ, ਜਿਵੇਂ ਗਰਮੀਆਂ ਦਾ ਮੌਸਮ ਆ, ਮੈਨੂੰ ਲੱਗਦਾ ਇਹ ਅੰਦਰੋਂ ਵੀ ਠੰਡ ਪੂਰਾ ਪੈਦਾ ਕਰ ਦਿੰਦੀ ਹੋਊਗੀ।
ਹਾਂਜੀ, ਹਾਂਜੀ, ਇਹ ਆਪਣੀ ਜੋ ਚੀਜ਼ ਬਣਾਉਂਦੇ ਆ ਨਾ ਜੀ ਆਪਾਂ, ਇਹ ਹੈ ਹੀ ਠੰਡੀ ਆ ਜੀ ਪੂਰੀ ਲਗਭਗ ਸਾਰੀ।
ਠੀਕ ਆ। ਅੱਛਾ, ਮੈਂ ਇੱਕ ਇੱਕ ਕਰਕੇ ਸਵਾਲ ਲੈ ਲੈਣਾ। ਪਹਿਲਾ ਸਵਾਲ ਇਹ ਹੈ, ਜਿਸ ਤਰ੍ਹਾਂ ਤੁਸੀਂ ਇਹ ਚੀਜ਼ਾਂ ਬਾਰੇ ਦੱਸਿਆ ਵਾ, ਤੁਸੀਂ ਆਪ ਹੀ ਐਜੂਕੇਟਡ ਲੱਗਦੇ ਹੋ।
ਹਾਂਜੀ, ਹਾਂਜੀ।
ਆਪ ਕੀ ਐਜੂਕੇਸ਼ਨ ਤੁਹਾਡੀ ਕੀ ਹੈ?
ਮੈਂ ਪੋਸਟ ਗ੍ਰੈਜੂਏਟ ਆ ਜੀ।
Post graduate.
PGDCA diploma.
Great, very good. ਤਾਂ ਇਹ ਤਾਂ ਦੇਖੋ ਜੀ, ਇਹ ਕੁਝ ਲੋਕ ਸਾਡੇ ਜਿਹੜੇ ਦਰਸ਼ਕ ਆ, ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਤੇ ਕਈ ਪੰਜਾਬ ਜਾਂ ਇੰਡੀਆ ਤੋਂ ਬਿਲੋਂਗ ਕਰਦੇ ਆ। ਬਹੁਤ ਵੱਡੀ ਗੱਲ, ਬਹੁਤ ਚੰਗੀ ਗੱਲ ਇਹ ਹੈ ਕਿ ਜਿੱਥੇ ਅੱਜ ਕੱਲ੍ਹ ਪੜ੍ਹਾਈ ਦਾ ਟੈਗ ਲਾ ਕੇ ਅੱਜ ਕੱਲ੍ਹ ਦੇ ਜਿਹੜੇ ਯੂਥ ਆ, ਉਹ ਇਹ ਸਮਝਣ ਲੱਗ ਜਾਂਦੇ ਆ ਕਿ ਅਸੀਂ ਇੱਕ ਵਾਈਟ ਕਾਲਰ ਜੌਬ ਜਾਂ ਫਿਰ ਇੱਕ ਸਟੇਟਸ ਸਿੰਬਲ ਦੇ ਵਿੱਚ ਰਹਿਣਾ, ਉਸੇ ਚੱਕਰਾਂ ਦੇ ਵਿੱਚ ਉਹ ਆਪਣੀ ਜਿਹੜੀ ਕਹਿੰਦੇ ਨੇ ਕਿ ਜ਼ਿੰਦਗੀ ਨੂੰ ਜਿਉਣਾ ਭੁੱਲਦੇ ਪਏ ਨੇ।
ਬਸ ਬਸ, 5 ਮਿੰਟ, 5 ਮਿੰਟ, 5 ਮਿੰਟ ਲੱਗਦੇ ਨੇ।
ਆ ਬਾਈ ਜੀ ਹੁਣੀ ਜਿੱਥੇ ਇੱਕ ਪਾਸੇ, ਅੱਛਾ ਬਾਈ ਜੀ, ਇਹ ਜਿਹੜਾ ਤੁਸੀਂ ਇਹ ਪ੍ਰੋਫੈਸ਼ਨ ਚੁਣਿਆ ਵਾ, ਇਹ ਇਸ ਤੋਂ ਪਹਿਲਾਂ ਦਿਮਾਗ 'ਚ ਨਹੀਂ ਆਇਆ ਕਿ ਮੈਂ ਕੋਈ ਵਾਈਟ ਕਾਲਰ ਜੌਬ ਕਰਾਂ ਜਾਂ ਕੁਛ ਹੋਰ ਕਰਾਂ?
ਹਾਂਜੀ ਹਾਂਜੀ। ਨਹੀਂ ਜੀ, ਵਾਈਟ ਕਾਲਰ ਜੋਬ ਵੀ ਕਰਕੇ ਦੇਖੀ ਹੈ ਜੀ। ਆਪਣੇ ਕੋਲ ਥੋੜਾ ਜਿਹਾ ਜਿੱਦਾਂ ਕਿ ਸਿਸਟਮ 'ਚ ਕੰਟਰੋਲ ਨਹੀਂ ਆਇਆ ਆਪਣੇ ਕੋਲ ਉਸ ਲੈਵਲ ਤੇ।
ਹੂੰ
ਤੇ ਮੈਂ ਫਿਰ ਉਸ ਤੋਂ ਬਾਅਦ ਥੋੜੀ ਜਿਹੀ ਡਰਾਈਵਰੀ ਕੀਤੀ ਥੋੜੀ ਦੇਰ, ਫਿਰ ਮੈਂ ਘਰੇ ਆ ਕੇ ਆਪਣੀ ਥਕਾਵਟ ਇਹੀ ਇਹ ਤੋਂ ਦੂਰ ਕਰਦਾ ਹੁੰਦਾ ਸੀਗਾ।
ਹੂੰ ਅੱਛਾ।
ਤੇ ਕਿਉਂ ਨਾ ਮੇਰੀ ਮਾਤਾ ਜੀ ਤੇ ਮੇਰਾ ਇੱਕ ਦੋਸਤ ਨੇ ਮੈਨੂੰ ਸੁਝਾਅ ਦਿੱਤਾ, ਕਹਿੰਦਾ ਬਈ ਤੂੰ ਇੰਨੀ ਵਧੀਆ ਚੀਜ਼ ਬਣਾਉਣਾ ਆ। ਸੋ ਫਿਰ ਮੈਨੂੰ ਉਹਨਾਂ ਨੇ ਇਹੀ ਗਾਈਡ ਕੀਤਾ, ਫਿਰ ਮੈਂ ਇੱਧਰਲੇ ਪਾਸੇ ਹੋ ਗਿਆ ਜੀ। ਮੈਂ ਕਹਿੰਦਾ, ਮੈਂ ਕਿਹਾ ਚਲੋ ਵਧੀਆ ਚੀਜ਼ ਆ, ਨਾਲੇ ਆਲੇ ਦੁਆਲੇ ਇਲਾਕੇ ਦੇ ਜਿਹੜੇ ਮੁੰਡੇ ਨੇ ਨਸ਼ਿਆਂ ਨੁਸ਼ਿਆਂ ਤੋਂ ਬਚੇ ਰਹਿਣਗੇ ਤੇ ਘੱਟੋ ਘੱਟ ਇਹ ਆ ਵੀ ਮਰਨ ਤੋਂ ਬਚ ਜਾਣਗੇ ਜੀ।
ਹਾਂ, ਨਹੀਂ, ਇਹਦਾ ਉਹਦਾ ਕੀ ਸੰਬੰਧ ਹੈ, ਕਿਵੇਂ ਮਤਲਬ?
ਦੇਖੋ ਜੀ, ਇਹ ਜਿਹੜੀ ਅੰਦਰ ਉਹਨਾਂ ਦੇ ਤੋੜ ਲੱਗਦੀ ਹੈ ਨਸ਼ੇ ਦੀ, ਇਹ ਨਸ਼ੇ ਦੀ ਤੋੜ ਨੂੰ ਖਤਮ ਕਰ ਦਿੰਦਾ ਜੀ, ਕਿਉਂਕਿ ਇਹਦੇ ਵਿੱਚ ਆਪਣੀ ਇੰਨੀ ਤਾਕਤ ਹੁੰਦੀ ਆ।
ਹੂੰ ਅੱਛਾ।
ਲੀਵਰ ਦੇਖੋ, ਸਭ ਤੋਂ ਪਹਿਲਾਂ ਬੰਦੇ ਦਾ ਜਿਹੜਾ ਨਸ਼ੇ ਵਾਲੇ ਦਾ ਲੀਵਰ ਡੈਮੇਜ ਹੁੰਦਾ ਤੇ ਲੀਵਰ ਹੀ ਇਹ ਸਭ ਤੋਂ ਪਹਿਲਾਂ ਠੀਕ ਕਰਦੀ ਹੈ ਜੀ।
ਹੂੰ
ਠੀਕ ਹੈ ਜੀ, ਜਦੋਂ ਲੀਵਰ ਠੀਕ ਹੋ ਜਾਂਦਾ, ਉਹਨਾਂ ਨੂੰ ਜਿਹੜੀ ਤੋੜ ਲੱਗਦੀ ਹੈ ਉਹ ਖਤਮ ਹੋ ਜਾਂਦੀ ਹੈ ਜੀ। ਇਹ ਚੀਜ਼ ਹੈ।
ਜੇਕਰ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਏਡੀ ਵੱਡੀ ਗੱਲ ਕਹੀ ਹੈ, ਪੂਰਾ ਪੰਜਾਬ ਕੀ ਪੂਰਾ ਹੁਣ ਤਾਂ ਇਸ ਟਾਈਮ ਇੰਡੀਆ ਭਾਰਤ ਵੀ ਨਸ਼ੇ ਨੂੰ ਲੈ ਕੇ ਹੈ ਨਾ, ਕਹਿੰਦੇ ਨੇ ਕਿ ਛੇਵਾਂ ਦਰਿਆ ਵਹਿੰਦਾ ਪਿਆ ਆ। ਇਸ ਸਭ ਦੇ ਵਿੱਚ ਕਈ ਵਾਰ ਦੇਖਿਆ ਹੈ ਕਿ ਕਈ ਪੁਆਇੰਟਸ ਤੇ ਲੋਕ ragda ਜਾਂ ਸ਼ਰਦਾਈ ਬਣਾਉਂਦੇ ਨੇ। ਉਹ ਕਈ ਲੋਕ ਕਹਿੰਦੇ ਨੇ ਕਿ ਕਿੰਨਾ ਕੁ ਸਹੀ ਹੈ, ਕਿੰਨਾ ਗਲਤ ਆ, ਫਿਰ ਕਿਵੇਂ ਡਿਫਰੈਂਸ ਪਤਾ ਕਰਾ ਸਕਦੇ?
ਡਿਫਰੈਂਸ ਦੇਖੋ ਜੀ, ਸਾਡੇ ਇੱਥੇ ਨਾ ਜੀ ਨਾਲੋਂ ਨਾਲ ਬਣਦਾ ਸਾਰਾ ਕੁਝ।
ਹੂੰ
ਸਭ ਤੋਂ ਵੱਡੀ ਚੀਜ਼ ਇਹ ਆ, ਹੁਣ ਦੇਖੋ ਮੈਂ ਕਿਸੇ ਬਾਰੇ ਕੁਝ ਨਹੀਂ ਕਹੂੰਗਾ ਵੀ ਕੌਣ ਕਿੱਦਾਂ ਬਣਾਉਂਦਾ ਜਾਂ ਨਹੀਂ ਬਣਾਉਂਦਾ, ਮੈਨੂੰ ਨਹੀਂ ਪਤਾ ਉਹਦੇ ਬਾਰੇ। ਕਈ ਲੋਕ ਸਵੇਰ ਤੋਂ ਬਣਾਉਂਦੇ ਆ, ਸ਼ਾਮ ਤੱਕ ਉਹੀ ਵੇਚੀ ਜਾਂਦੇ ਆ ਜੀ, ਜਿਹਦੇ ਵਿੱਚ ਦੈ ਭਰ ਜਾਂਦੀ ਆ।
ਹੂੰ ਠੀਕ ਹੈ।
ਇਹ ਤਾਜ਼ਾ ਸੌਦਾ ਵਾ, ਇਹ ਤਾਜ਼ਾ ਤਾਜ਼ਾ ਹੀ ਪਿਆਈਦਾ ਲੋਕਾਂ ਨੂੰ।
ਹੂੰ ਠੀਕ ਹੈ।
ਦਿਨ 'ਚ 8 ਵਾਰੀ ਬਣਦਾ।
ਹੂੰ
ਹੋਰ ਕਈ ਵਾਰ ਤਾਂ ਸਾਡਾ ਰਿਕਾਰਡ ਇਹ ਆ ਜੀ, 5 ਮਿੰਟਾਂ 'ਚ ਸਾਡਾ ਪੂਰਾ ਖਤਮ ਹੋ ਜਾਂਦਾ, 5 ਮਿੰਟਾਂ ਦੇ ਵਿੱਚ।
ਠੀਕ ਹੈ।
ਸਾਡਾ ਇਹ ਰਿਕਾਰਡ ਆ ਇੱਥੋਂ ਦਾ, ਕਿਉਂਕਿ ਰਿਕਾਰਡ ਇਸ ਕਰਕੇ ਆ ਕਿਉਂਕਿ ਮੈਂ ਚੀਜ਼ ਵਧੀਆ ਦਿੰਦਾ ਬਾਈ, ਇੱਕ ਨੰਬਰ।
ਨਹੀਂ ਰਣ ਸਿੰਘ ਬਾਈ, ਜੇਕਰ ਗੱਲ ਕੀਤੀ ਜਾਵੇ, ਥੋੜਾ ਜਿਹਾ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਵਾ ਕਮਜ਼ੋਰ ਜਿਹੇ ਹੋਈ ਜਾਂਦੇ ਆ।
ਹਾਂਜੀ ਹਾਂਜੀ।
ਤੁਸੀਂ ਹੁਣ ਧੁੱਪੇ ਬਹਿ ਕੇ ਇੰਨੀ ਮਿਹਨਤ ਕਰਦੇ ਪਏ ਹੋ, ਫਿਰ ਫੀਲ ਜਿਹਾ ਨਹੀਂ ਹੁੰਦਾ ਵੀ ਥਕਾਵਟ ਹੋ ਗਈ ਹੈ?
ਪਰ ਨਹੀਂ ਨਹੀਂ, ਥਕਾਵਟ ਕਾਹਦੀ ਜੀ, ਜੇ ਕੰਮ ਕਰਨਾ ਹੀ ਹੈ ਥਕਾਵਟ ਕਿਹੜੀ ਗੱਲ ਦੀ ਹੈ ਜੀ।
ਹਾਂ। ਹੂੰ
ਹੁਣ ਦੇਖੋ, ਮਿਹਨਤ ਕਰਨੀ ਤਾਂ ਪੈਣੀ ਹੈ, ਚਾਹੇ ਕੋਈ ਹੈ, ਸਾਰੇ ਬੰਦੇ ਮਿਹਨਤੀ ਨਹੀਂ ਹੈ ਸਾਰੇ ਜੋ ਵੀ ਕਰਦੇ ਆ ਬਾਈ, ਹੁਣ ਜੋ ਵੀ ਕੰਮ ਕਰਦੇ ਆ। ਹੁਣ ਮੇਰੇ ਪ੍ਰੋਫੈਸ਼ਨ 'ਚ ਇਦਾਂ ਕਿ ਥੋੜਾ ਜ਼ੋਰ ਹੱਡਾ ਬਾਹਲਾ ਜ਼ੋਰ ਲੱਗਦਾ ਹੱਦੋਂ ਵੱਧ।
ਕਈ ਵਾਰ ਐਨ ਜੀ ਕਰਦਾ ਨਾਲ ਹੈਲਪਰ ਰੱਖ ਲਾ, ਤੂੰ ਦੱਸੀ ਆਉਂ ਮੈਂ।
ਨਹੀਂ, ਇਹ ਕਰਦਾ ਤਾਂ ਹੈਗਾ, ਐਵੇਂ ਤੁਹਾਨੂੰ ਕਹਾਂ।
ਐਦਾਂ ਦੀ ਕੋਈ ਗੱਲ ਨਹੀਂ ਗੀ। ਇੰਨਾ ਕੁ ਜ਼ਰੂਰ ਹੁੰਦਾ ਵੀ ਚਲੋ ਵਰਤਾਉਣ ਵਾਲਾ ਬੰਦਾ ਰੱਖ ਲਈਏ ਇਕੱਲਾ।
ਹਾਂ, ਹਾਂ, ਹਾਂ।
ਕਿਉਂਕਿ ਫਿਰ ਵਰਤਾਉਣ ਵਾਲਾ ਵੀ ਤਾਂ ਰੱਖਣ ਨੂੰ।
ਮੈਨੂੰ ਦੇਖਦੇ ਨੂੰ 15 ਮਿੰਟ ਹੋ ਗਏ, ਤੁਸੀਂ ਮਤਲਬ ਇਹ ਫੇਰੀ ਜਾਂਦੇ ਹੋ, ragda ਫੇਰੀ ਜਾਂਦੇ ਹੋ, ਬਹੁਤ ਜ਼ੋਰ ਵਾਲਾ ਕੰਮ ਹੈ ਇਹ।
ਹੈ ਤਾਂ ਜ਼ੋਰ ਵਾਲਾ ਜੀ, ਕਈ ਵਾਰੀ ਏਦਾਂ ਸੋਚਦੇ ਆ ਵੀ ਵਰਤਾਉਣ ਵਾਲਾ ਰੱਖ ਲਈਏ, ਉਹ ਵੀ ਤਾਂ ਸੋਚਦੇ ਆ ਵੀ ਕੋਈ ਮੁੜੇ ਨਾ।
ਅੱਛਾ, ਇੱਕ ਕੈਮਰੇ ਦੀ ਅੱਖ ਨਾਲ ਤੁਸੀਂ ਇੱਕ ਵਾਰ ਸਾਰੇ ਦਰਸ਼ਕ ਵੀ ਦੇਖ ਲੈਣਗੇ ਕਿ ਕੋਈ ਐਵੇਂ ਨਹੀਂ ਇਕੱਲੇ ਬਾਈ ਜੀ, ਸਾਰੇ ਪੀਣ ਵਾਲੇ ਜਾਂ ਜਿਹੜੇ ਚਾਹਣ ਵਾਲੇ ਵੀ ਉਹ ਵੀ ਖੜ੍ਹੇ ਨੇ। ਅੱਛਾ, ਜੇਕਰ ਗੱਲ ਕੀਤੀ ਜਾਵੇ ਬਾਈ ਜੀ, ਇਹਨੂੰ ਬਣਾਉਣ ਦੇ ਵਿੱਚ ਟਾਈਮ ਕਿੰਨਾ ਕੁ ਲੱਗ ਜਾਂਦਾ?
ਦੇਖੋ ਜੀ, ਕੋਈ ਆਮ ਬੰਦਾ ਜੇ ਇੰਨਾ ਬਣਾਉਂਦਾ ਨਾ ਜੀ, ਉਹਨੂੰ ਤਾਂ 1.5 ਘੰਟਾ ਲੱਗੂਗਾ ਹੀ ਲੱਗੂਗਾ ਜੀ। ਤੇ ਮੇਰੀ ਇਹ ਪ੍ਰੈਕਟਿਸ ਹੋਈ ਹੋਈ ਆ ਜੀ ਕਾਫੀ ਦੇਰ ਤੋਂ, ਤਾਂ ਮੈਂ 45 ਮਿੰਟਾਂ ਦੇ ਵਿੱਚ ਇਹਦੇ ਚੱਕ ਦਿੰਦਾ ਜੀ ਫੱਟੇ, ਕਿਉਂਕਿ ਮੇਰਾ ਸਲੋਤਰ ਬੜਾ ਭਾਰਾ ਵਾ। ਇਹ ਚਲਾਉਣਾ ਕੋਈ ਆਮ ਬੰਦੇ ਦੀ ਗੱਲ ਨਹੀਂ। ਸਲੋਤਰ ਜੀ।
ਸਲੋਤਰ ਕਹਿੰਦੇ ਆ।
ਹਾਂਜੀ।
ਅੱਛਾ, ਜੇਕਰ ਸ਼ਰਦਾਈ ਦੇ ਇਤਿਹਾਸ ਦੀ ਮਾੜੀ ਮੋਟੀ ਗੱਲ ਕੀਤੀ ਜਾਵੇ ਤਾਂ ਤੁਸੀਂ ਕਿੰਨਾ ਕੁ ਜਾਣਦੇ ਹੋ?
ਦੇਖੋ ਜੀ, ਮੈਂ ਤਾਂ ਇੰਨਾ ਕੁ ਜਾਣਦਾ, ਮੇਰੀ ਪੜਦਾਦੀ ਮੈਨੂੰ ਪਿਆਉਂਦੀ ਰਹੀ ਆ, ਮੇਰੀ ਦਾਦੀ ਮੈਨੂੰ ਪਿਆਉਂਦੀ ਰਹੀ ਆ, ਤੇ ਮੈਂ ਆਪਣੀ ਮਾਂ ਹੱਥੋਂ ਵੀ ਪੀਤਾ ਜੀ ਇਹ। ਤੇ ਸਾਡੇ ਮਤਲਬ ਕਹਿ ਲਓ ਕਿ ਹੁਣ ਤਿੰਨ ਪਿੱਛੇ ਪੀੜ੍ਹੀਆਂ ਤੋਂ ਤਾਂ ਮੈਂ ਪੀਤਾ ਹੀ ਆ ਇਹਨਾਂ ਕੋਲੋਂ, ਬਜ਼ੁਰਗਾਂ ਤੋਂ, ਤੇ ਲਗਭਗ ਬਾਕੀ ਉਦੋਂ ਪਿੱਛੇ ਤਾਂ ਕਾਫੀ ਦੇਰ ਤੋਂ ਇਹ ਚੱਲਦਾ ਆ ਰਿਹਾ ਜੀ।
ਕਿਉਂਕਿ ਨਾ ਮੈਂ ਜਦੋਂ ਦੇਖਦਾ ਪਿਆ ਆ, ਟਰੱਕਾਂ ਵਾਲੇ ਵੀ ਆ ਬਾਈ, ਵੱਡੀਆਂ ਵੱਡੀਆਂ ਗੱਡੀਆਂ ਵਾਲੇ ਵੀ ਆਉਂਦੇ ਪਏ ਆ, ਮੋਟਰਸਾਈਕਲ ਵਾਲੇ ਵੀ ਆਉਂਦੇ ਪਏ ਆ, ਮਤਲਬ ਇਹ ਸਾਰਿਆਂ ਦਾ ਮਨਪਸੰਦ ਬਣਦਾ ਪਿਆ।
ਇਹ ਬਣਦਾ ਤਾਂ ਪਿਆ ਜੀ, ਅਗਲੇ ਉਹਨਾਂ ਦਾ ਮਨ ਬਦਲ ਚੁੱਕਿਆ ਜੀ, ਚੰਗੀਆਂ ਚੀਜ਼ਾਂ ਵੱਲ ਹੋ ਚੁੱਕੇ ਨੇ ਸਾਰੇ ਲੋਕ।
ਠੀਕ ਆ।
ਇਹ ਮੇਰੇ ਕਰਕੇ ਨਹੀਂ ਜੀ, ਇਹ ਲੋਕ ਚਾਹੁੰਦੇ ਨੇ ਵੀ ਸਾਨੂੰ ਕੋਈ ਚੰਗੀ ਚੀਜ਼ ਮਿਲੇ, ਇਹ ਤਾਂ ਖੜ੍ਹੇ ਨੇ ਬਾਈ ਜੀ, ਇਹ ਮੇਰੇ ਕਰਕੇ ਨਹੀਂ ਖੜ੍ਹੇ, ਇਹ ਆਪਣੀ ਸਿਹਤ ਵਾਸਤੇ ਖੜ੍ਹੇ ਨੇ।
ਇੰਨੀ ਮਿਹਨਤ ਕਰਦੇ ਪਏ ਹੋ, ਜੇਕਰ ਇੱਕ ਗਲਾਸ ਦੀ ਗੱਲ ਕੀਤੀ ਜਾਵੇ, ਕਿੰਨੀ ਕੀਮਤ ਰੱਖੀ ਹੋਈ ਹੈ?
ਮੈਂ ਜੀ, ਵੱਡਾ ਗਲਾਸ ਸਾਡਾ 80 ਦਾ ਆ, ਛੋਟਾ 50 ਦਾ ਆ ਜੀ।
ਇੱਕ ਗਲਾਸ ਪੀਣ ਨਾਲ ਜਿਹੜੇ ਬੰਦੇ ਸਾਰਾ ਦਿਨ ਜੌਬ ਕਰਕੇ ਥੱਕੇ ਟੁੱਟੇ ਹੁੰਦੇ ਆ, ਮਤਲਬ ਵਧੀਆ ਸਰੀਰ ਤਾਂ ਹੋਇਆ।
ਦੇਖੋ ਜੀ, ਐਨਰਜੀ ਬਣੀ ਰਹਿੰਦੀ ਹੈ ਜੀ। ਇਹ ਕੋਈ ਐਸੀ ਚੀਜ਼ ਨਹੀਂ ਹੈਗੀ ਜਿੱਦਾਂ ਆਪਾਂ ਐਨਰਜੀ ਡਰਿੰਕ ਪੀ ਲਿਆ ਵੀ ਜਦੀ ਐਨਰਜੀ ਆ ਗਈ, ਕੈਮੀਕਲ ਪੀ ਲਿਆ, ਹਨਾ। ਇਹਨੂੰ 5-7 ਦਿਨ ਲਗਾਤਾਰ ਪੀਣ ਤੋਂ ਬਾਅਦ ਬੰਦੇ ਨੂੰ ਫੀਲ ਹੋਣ ਲੱਗ ਜਾਂਦੀ ਇਹ ਗੱਲ ਕਿ ਅਸੀਂ ਕੋਈ ਸਾਡੇ ਸਰੀਰ ਦੇ ਵਿੱਚ ਹੈਗੀ ਗੱਲਬਾਤ, ਇਹ ਚੀਜ਼ ਹੈ ਜੀ।
ਮਤਲਬ ਵੀ ਤੁਸੀਂ ਜੇ ਰੈਗੂਲਰ ਇੱਕ ਵਾਰੀ ਵੀ ਮਤਲਬ 20 ਦਿਨ ਮਹੀਨਾ ਪੀ ਲਈ ਤਾਂ ਪਤਾ ਲੱਗ ਜਾਊ ਵੀ ਸਰੀਰ ਖੜਨ ਲੱਗ ਗਿਆ।
ਬਿਲਕੁਲ ਜੀ, ਬਿਲਕੁਲ। ਸਰੀਰ ਬੰਦੇ ਦਾ ਅੱਗੇ ਨਾਲੋਂ ਲੱਤਾਂ, ਕਈ ਬਹੁਤ ਬਹੁਤ ਲੋਕ ਆਉਂਦੇ ਆ ਜੀ ਸਾਡੇ ਕੋਲੇ, ਕਈ ਕਹਿੰਦੇ ਲੱਤਾਂ ਦੁਖਦੀਆਂ ਜਾਂ ਕੁਛ ਹੁੰਦਾ ਆ, ਉਹ ਠੀਕ ਹੋਏ ਨੇ ਜੀ ਸਾਡੇ ਕੋਲ।
ਅੱਛਾ।
ਹਾਂਜੀ।
ਅੱਛਾ, ਇੱਕ ਲਾਸਟ ਸਵਾਲ ਲੈ ਲੈਣਾ, ਤੁਹਾਡੇ ਪੀਣ ਵਾਲੇ ਬਹੁਤ ਖੜ੍ਹੇ ਆ, ਮੈਂ ਕਹੂੰਗਾ ਵੀ ਇਹਨੂੰ ਆਪਾਂ ਹੋਰ ਵਧਾਈਏ, ਤੁਸੀਂ ਇੱਕ ਵਾਰ ਵਰਤਾ ਦਿਓ। ਥੋੜਾ ਬਣ ਗਿਆ ਇੱਕ ਵਾਰੀ?
ਹਾਂਜੀ, ਇਹ ਲਗਭਗ ਸਾਡਾ ਤੇ ਤੁਸੀਂ ਬਾਈ ਜੀ ਮਾੜਾ ਜਿਹਾ ਇੱਧਰ
ਵਰਤਾਉਣ ਜੋਗਾ। ਤੁਸੀਂ ਇੱਕ ਵਾਰ ਵਰਤਾਓ, ਇੱਥੇ ਕੱਟ ਲਾ ਲਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਫਲ ਫਰੂਟ ਵੀ ਵਾਲੇ ਸਾਡੇ ਬਾਪੂ ਰਣ ਸਿੰਘ ਬਾਈ, ਜਿਵੇਂ ਪਹਿਲਾਂ ਬੜਾ ਰਸ਼ ਲੱਗਿਆ ਹੋਇਆ ਸੀਗਾ ਤੇ ਸਵਾਲ ਕੁਛ ਰਹਿ ਗਏ ਸੀਗੇ, ਜਿਵੇਂ ਰੋਜ਼ ਰੋਜ਼ ਲੋਕ ਆਉਂਦੇ ਆ ਹਨਾ, ਕੋਈ 50 ਦਾ ਗਲਾਸ, ਕੋਈ 80 ਦਾ ਗਲਾਸ ਪੀ ਜਾਂਦਾ ਵਾ। ਤੇ ਕਈ ਵਾਰ ਐਜ਼ ਏ ਜੇਕਰ ਬਿਜ਼ਨਸ ਦੀ ਗੱਲ ਕੀਤੀ ਜਾਵੇ, ਮਨ ਨੂੰ ਤਸੱਲੀ ਵੀ ਹੁੰਦੀ ਆ ਮਿਹਨਤ ਕਰਕੇ ਵੀ ਹਾਂ ਵੀ ਇਹ ਦਿਹਾੜੀ ਪੈ ਜਾਂਦੀ ਆ?
ਬਈ ਤਸੱਲੀ ਵੀ ਹੁੰਦੀ ਆ ਤੇ ਤੁਸੀਂ ਇਹ ਕਹਿ ਲਓ ਵੀ ਰਾਤ ਨੂੰ ਇੰਨੀ ਕੁ ਵਧੀਆ ਨੀਂਦ ਸੌਂਦੇ ਆ, ਨਜ਼ਾਰਾ ਆਉਂਦਾ ਜੀ ਪੂਰਾ। ਸਰੀਰ ਦੀ, ਕਿਉਂਕਿ ਵਰਜਿਸ਼ ਹੋ ਜਾਂਦੀ ਆ ਸਾਡੀ ਤਾਂ ਪੂਰੀ।
ਹਾਂ।
ਪੂਰੀ ਵਰਜਿਸ਼ ਹੁੰਦੀ ਆ ਸਰੀਰ ਦੀ।
ਅੱਛਾ, ਫਿਰ ਵੀ ਜੇਕਰ ਹੁਣ ਗੱਲ ਕੀਤੀ ਜਾਵੇ, ਦਿਮਾਗ 'ਚ ਕਈ ਵਾਰ ਆਈਡੀਆ ਜਿਹੜਾ ਹੁੰਦਾ ਵਾ, ਉਹ ਫੁੱਟਦਾ ਹੁੰਦਾ ਜ਼ਿੰਦਗੀ ਦੇ ਵਿੱਚ, ਕਿਉਂਕਿ ਲੋਕ ਅੱਜ ਕੱਲ੍ਹ ਪੜ੍ਹਾਈ ਕੀਤੀ ਤੇ ਜੌਬ ਲਈ ਭੱਜ ਗਏ।
ਹਾਂਜੀ, ਹਾਂਜੀ।
ਇਹ ਆਈਡੀਆ ਕਿਵੇਂ ਉਪਜਿਆ?
ਬਾਈ, ਇਹ ਜਿੱਦਾਂ ਨਾ ਮੇਰਾ ਮਿੱਤਰ ਸੀਗਾ ਜੀ, ਉਹ ਮੁੰਡਾ ਬਾਈ, ਹੁਣ ਦੀਪ ਬਾਈ ਆ ਉਹ ਬਾਈ, ਉਹ ਹੁਣ ਇੰਗਲੈਂਡ ਰਹਿੰਦਾ ਜੀ ਬਾਈ ਸਾਡਾ। ਅੱਛਾ। ਤੇ ਮੈਂ ਤਾਂ ਵੈਸੇ ਹੀ ਸ਼ਰਮਾਉਂਦਾ ਸੀਗਾ ਥੋੜ੍ਹਾ ਸੜਕ ਤੇ ਬਹਿਣ ਨੂੰ, ਸਮਾਨ ਮੈਂ ਲੈ ਲਿਆ ਸੀ ਉਹਦੇ ਕਹੇ ਤੇ ਸਾਰਾ। ਤੇ ਉਹ ਬਾਈ ਨੇ ਇੰਗਲੈਂਡ ਜਾਣ ਤੋਂ ਪਹਿਲਾਂ ਆਪ ਇੱਥੇ ਆਹ ਦਰਖਤ ਥੱਲੇ, ਆਹ ਧਰੇਕ ਥੱਲੇ ਆਪ ਝਾੜੂ ਮਾਰ ਕੇ ਮਤਲਬ ਮੈਨੂੰ ਉਹ ਬਿਠਾ ਕੇ ਗਿਆ ਜੀ। ਅੱਛਾ। ਉਹ ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਤੂੰ ਜਦੋਂ ਬੈਠੇਗਾ ਨਾ, ਤੇਰੇ ਕੋਲ ਇੱਕ ਦਿਨ ਇੰਨੀ ਭੀੜ ਹੋਊਗੀ ਵੀ ਤੂੰ ਸਮਾਨ ਨਹੀਂ ਪੂਰਾ ਕਰ ਪਾਏਗਾ, ਕਹਿੰਦਾ।
ਕਿਆ ਬਾਤ।
ਮਤਲਬ ਉਹਦੀ ਮੈਨੂੰ ਗੱਲ ਯਾਦ ਆਉਂਦੀ ਆ ਵੀ ਵਾਕਈ ਵੀ ਮੈਂ ਬੜੀ ਬੱਲੇ ਬੱਲੇ ਆ, ਉਹਦੇ ਮਿਹਨਤ ਕਰਕੇ, ਮਤਲਬ ਉਹਦੇ ਕਰਕੇ ਮੈਂ ਬੈਠ ਸਕਿਆ ਜੀ। ਨਹੀਂ ਤੇ ਮੇਰੇ 'ਚ ਥੋੜ੍ਹੀ ਜਿਹੀ, ਮੈਨੂੰ ਥੋੜ੍ਹਾ ਸ਼ਰਮਾਉਂਦਾ ਜਿਹਾ ਸੀਗਾ ਮੈਂ, ਕਿਉਂਕਿ ਅਸੀਂ ਕਦੇ ਸਰਦਾਰਾਂ ਨੇ ਮੁੰਡੇ ਹੋਣ ਤੇ ਏਦਾਂ ਕਦੇ ਬੈਠੇ ਨਹੀਂ ਹਨਾ ਸੜਕਾਂ ਤੇ, ਜਿੱਦਾਂ ਬਹਿ ਕੰਮ ਨਹੀਂ ਕੀਤਾ ਸੀ।
ਤਾਂ ਬੰਦਾ wadh ਪੜ੍ਹ ਲਿਖ ਜਾਂਦਾ ਤਾਂ ਆਪਣੇ ਆਪ ਦਿਮਾਗ ਉਹ 'ਚ
ਹਾਂ, ਥੋੜ੍ਹਾ ਜਿਹਾ ਦਿਮਾਗ 'ਚ ਆਉਂਦਾ ਹੀ ਆ ਬਾਈ ਜੀ ਇਹ ਗੱਲ, ਤਾਂ ਕਰਕੇ। ਪਰ ਮੈਂ ਤਾਂ ਉਹਦਾ ਦੇਣਾ ਨਹੀਂ ਦੇ ਸਕਦਾ, ਆਪਣਾ ਮੇਰਾ ਭਰਾ ਵਾਂਗੂ ਹੀ ਆ ਜੀ, ਮੇਰਾ ਯਾਰ ਆ। ਤੇ ਉਹ ਹੁਣ ਇੰਗਲੈਂਡ ਰਹਿੰਦਾ ਆ ਓਦਾਂ, ਆਪਣੇ ਲੰਡਨ 'ਚ।
ਅੱਛਾ।
ਤੇ ਦੀਪ ਬਾਈ ਜੀ।
ਕੀ ਨਾਮ ਬੋਲਿਆ ਬਾਈ ਦਾ? ਦੀਪ ਬਾਈ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ, ਕਹਿੰਦੇ ਨੇ ਕਿ ਹਰੇਕ ਕੰਮ ਭਾਵੇਂ ਕੋਈ ਜ਼ਿੰਦਗੀ ਦੇ ਵਿੱਚ ਹੋਵੇ, ਜੇਕਰ ਕੋਈ ਬੰਦਾ ਇੰਨਾ ਹੀ ਕਹਿ ਦੇ ਨਾ ਵੀ ਮੈਂ ਖੜ੍ਹਾ ਵਾਂ, ਬੰਦਾ ਜ਼ਿੰਦਗੀ 'ਚ ਕੰਮ ਕਰ ਲੈਂਦਾ। ਤੇ ਤੁਸੀਂ ਐਡੀ ਵੱਡਾ ਹੁਲਾਰਾ ਬਖਸ਼ਿਆ ਤੇ ਬਾਈ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਦੇ ਪਏ ਆ। ਤੇ ਅਸੀਂ ਵੀ ਇਹ ਕਹਾਂਗੇ ਕਿ ਲੋਕ ਆਉਂਦੇ ਜਾਂਦੇ ਰਹਿਣ ਤੇ ਇੱਥੇ ਐਵੇਂ ਹੀ ਸ਼ਰਦਾਈ ਪੀ ਕੇ ਆਪਣੇ ਆਪ ਨੂੰ ਹੋਰ ਕਾਇਮ ਕਰਦੇ ਰਹਿਣ। ਜਿਵੇਂ ਆਪਾਂ ਇੱਥੇ ਦੇਖਦੇ ਆਂ, ਸ਼ਰਦਾਈ ਸਾਰੇ ਪੀਣ ਆਏ ਹੋਏ ਆ। ਤੁਹਾਡਾ ਮਤਲਬ ਪਹਿਰਾਵਾ ਦੇਖ ਕੇ ਆਪਣੇ ਆਪ ਸਵਾਲ ਪੁੱਛਣ ਨੂੰ ਜੀ ਕਰਿਆ ਆਉਂਦਾ ਜੀ, ਇਹ ਸ਼ਰਦਾਈ ਦਾ ਫਾਇਦਾ ਕੀ ਮੰਨਦੇ ਹੋ ਤੁਸੀਂ? ਆਪ ਕਿੰਨੇ ਟਾਈਮ ਤੋਂ ਪੀਂਦੇ ਪਏ?
ਦੇਖੋ, ਮੈਂ ਨਾ ਇੱਥੋਂ ਤਕਰੀਬਨ ਹੁਣ ਇੱਥੇ ਸਿਆਲਾਂ 'ਚ ਇਹਨਾਂ ਨੇ ਥੋੜ੍ਹਾ ਬੰਦ ਕਰਤਾ ਸੀ 2-3 ਮਹੀਨੇ। ਦੂਜਾ ਸਾਲ ਹੋ ਗਿਆ ਸਾਨੂੰ ਲਗਾਤਾਰ ਆਉਂਦਿਆਂ ਨੂੰ। ਤੇ ਸ਼ਰਦਾਈ ਦਾ ਇਸ ਤਰ੍ਹਾਂ, ਇਹ ਆਪਣੇ ਤਾਂ ਧਰਮ 'ਚ ਹੀ ਇਹ ਸ਼ਰਦਾਈ ਪਹਿਲਾਂ ਤੋਂ ਆਉਂਦੇ ਆ ਤਾਂ ragda ਲਾਉਂਦੇ ਆਏ ਆ। ਬਹੁਤ ਤਾਕਤ ਵਾਲੀ ਚੀਜ਼ ਆ ਜੀ। ਤੇ ਬਾਕੀ ਇੱਥੇ ਆ ਕੇ ਕੋਈ ਖੁਸ਼ੀ ਹੁੰਦੀ ਆ। ਇੱਕ ਪਾਸੇ ਤਾਂ ਆਪਣੇ ਮੁੰਡੇ ਨਸ਼ਿਆਂ ਦੇ ਵੜਦੇ ਜਾਂਦੇ ਜੀ। ਤੇ ਹੁਣ ਖੁਸ਼ੀ ਹੁੰਦੀ, ਦੇਖੋ ਕਿੰਨੇ ਨੌਜਵਾਨ ਖੜ੍ਹੇ ਆ। ਤੇ ਤਾਕਤ ਵਾਲੀ ਚੀਜ਼ ਨੂੰ ਤੇ ਨਸ਼ਿਆਂ ਨੂੰ ਛੱਡ ਕੇ ਇਹ 'ਚ ਆ ਰਿਹਾ, ਤਾਕਤ ਮਿਲਦੀ ਆ ਸਰੀਰ ਨੂੰ। ਤੇ ਇਹ ਹਰੇਕ ਨੂੰ ਛਕਣਾ ਚਾਹੀਦਾ ਜੀ।
ਅੱਛਾ, ਮੈਂ ਬਹੁਤਿਆਂ ਲੋਕਾਂ ਨੂੰ ਨਹੀਂ ਪਤਾ ਵੀ ਮਾੜਾ ਇਤਿਹਾਸ ਤੇ ਜੇਕਰ ਚਾਨਣਾ ਪਾਉਣ ਦੀ ਕੋਸ਼ਿਸ਼ ਕਰੀਏ, ਕੁਝ ਜਾਣਦੇ ਹੋ ਕੀ ਹੈ, ਕੀ ਇਹਦਾ ਇਤਿਹਾਸ?
ਹਾਂਜੀ, ਅਸਲ 'ਚ ਹੈ ਤਾਂ ਇਹ ਆਪਣੇ ਦੇਖੋ, ਇਹ 'ਚ ਬਦਾਮ, ਤੇ ਕਾਜੂ ਖਾਸ ਕਰਕੇ ਜ਼ਿਆਦਾ ਮਹਿੰਗੇ ਆ। ਗਰਮੀਆਂ 'ਚ ਖਾਸ ਕਰਕੇ ਆਪਣੇ ਇੱਕ ਕਿਸਮ ਦਾ ਟੌਨਿਕ ਹੀ ਹੈ। ਤੇ ਇਹ ਸ਼ਰਦਾਈਆਂ ਨੂੰ ragda ਲਾ ਕੇ ਜਦੋਂ ਆਪਾਂ ਵਿੱਚ ਇਹਦੇ ਸਮੁੰਦਰ ਦੁੱਧ ਪਾ ਕੇ ਪੀਂਦੇ ਹਾਂ, ਨਾਲ ਇਹਦੇ ਵਿੱਚ ਹੁਣ ਸ਼ੱਕਰ ਪਾਉਣ ਲੱਗ ਗਏ। ਤੇ ਗਰਮੀਆਂ 'ਚ ਵੈਸੇ ਇਹ ਠੰਡ ਗਿਰਾ ਹੈ। ਤੇ ਆਪਣੇ ਸਰੀਰ ਲਈ ਵੈਸੇ ਹੀ ਹੁਣ ਗਰਮੀਆਂ 'ਚ ਠੰਡ ਜ਼ਿਆਦਾ ਪ੍ਰਦਾਨ ਕਰਦੇ ਆ। ਇਸ ਲਈ ਆਪਾਂ ਨੂੰ ਇਹ ਬਹੁਤ ਜ਼ਿਆਦਾ ਲਾਭਦਾਇਕ ਆ।
ਹਾਂ, ਜਿਵੇਂ ਗੱਲ ਕਰਦੇ ਹਾਂ ਆਪਾਂ, ਕਈ ਵਾਰ ਘਰਾਂ ਦੇ ਵਿੱਚ ਸ਼ੱਕਰ ਬਣਾਉਣ ਲੱਗ ਜਾਂਦੇ ਹਾਂ ਆਪਾਂ, ਸ਼ਿਕੰਜਵੀ ਬਣਾਉਣ ਲੱਗ ਜਾਂਦੇ ਹਾਂ, ਉਹ ਵੀ ਚੰਗੀ ਗੱਲ ਆ। ਦੂਜੀ ਗੱਲ, ਕਈ ਵਾਰ ਨਾ ਅਸੀਂ ਵੀ ਉਹਨਾਂ ਲੋਕਾਂ 'ਚ ਗਿੱਝੇ ਹੋਏ ਆ ਕਿ ਜਿਹੜੇ ਲੋਕ ਕੋਲਡ ਡਰਿੰਕ ਪੀਂਦੇ ਆ, ਠੀਕ ਆ ਜੀ, ਕੋਲਡ ਡਰਿੰਕ ਦੀ ਇੱਕ ਬੋਤਲ 100 ਰੁਪਏ ਤੋਂ ਘੱਟ ਨਹੀਂ ਆਉਂਦੀ।
ਬਿਲਕੁਲ।
ਲੀਟਰ ਵਾਲੀ, ਹੈ ਨਾ, ਉਹ ਚਾਰ ਬੰਦੇ ਮਿੰਟਾਂ 'ਚ ਭੜਕਾ ਕੇ ਮਾਰਦੇ ਆ। ਇਹ ਬਾਈ ਕਹਿੰਦੇ 50 ਰੁਪਏ ਦਾ ਗਲਾਸ ਲਾਉਂਦੇ ਆ ਆਪਾਂ, ਹੈ ਨਾ। ਤੁਸੀਂ ਕਿੰਨਾ ਕੁ ਮਤਲਬ ਕਹਿੰਦੇ ਹੋ ਵੀ ਜੇ ਇੱਕ ਗਲਾਸ ਬੰਦਾ ਪੀ ਲਵੇ ਜਾਂ ਕਿੰਨੇ ਕੁ ਦਿਨ ਪੀ ਕੇ ਅਸਰ ਪਤਾ ਲੱਗ ਜਾਂਦਾ?
ਇਹ ਤਕਰੀਬਨ ਹਫ਼ਤੇ ਕੁ ਬਾਅਦ ਆਪਣੇ ਸਰੀਰ ਨੂੰ ਦੱਸਣ ਲੱਗ ਜਾਂਦਾ ਜੀ ਵੀ ਮੈਂ ਕੋਈ ਮੇਰੇ ਅੰਦਰ ਜਾ ਰਿਹਾ ਟੌਨਿਕ। ਅੱਛਾ। ਇਹ ਤਾਂ ਹਫ਼ਤਾ 10 ਦਿਨ ਲਗਾਤਾਰ ਘੱਟੋ ਘੱਟ।
ਸੋ ਬਾਈ ਜੀ, ਜਿੱਥੇ ਉਧਰ ਬਾਈ ਜੀ ਉਹਨਾਂ ਨਾਲ ਗੱਲ ਕੀਤੀ ਹੈ ਕਿ ਸ਼ਰਦਾਈ ਕਿਉਂ ਫੇਮਸ ਆ ਤੇ ਇੱਥੇ ਇਸ ਪੁਆਇੰਟ ਤੇ ਆ ਕੇ ਲੋਕ ਕਿਉਂ ਕਹਿੰਦੇ ਨੇ ਕਿ ਹੁਣ ਮੱਥਾ ਟੇਕਣ ਲੱਗੇ ਕਿਸਮ ਦਾ, ਕਿਉਂਕਿ ਕਹਿੰਦੇ ਨੇ ਕਿ ਸਾਡੀਆਂ ਦਿਹਾੜੀ ਦੀਆਂ ਜਿਹੜੀਆਂ ਉਹ ਥਕਾਵਟਾਂ ਹੁੰਦੀਆਂ ਪੂਰੀਆਂ ਹੋ ਜਾਂਦੀਆਂ। ਬਾਈ ਜੀ ਹੋਣੀ ਵੀ ਖੜੇ ਆ, ਵੈਸੇ ਤਾਂ ਡਰੈਸ ਦੇਖ ਕੇ ਪਤਾ ਲੱਗ ਗਿਆ ਹੋਣਾ ਤੁਹਾਨੂੰ, ਪਰ ਫਿਰ ਵੀ ਗੱਲ ਕਰਦੇ ਆ। ਤੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਟਰੱਕ, ਬਾਈ ਜੀ ਕਿੰਨੇ ਟਾਇਰੀ ਟਰੱਕ ਕਹਿ ਦਿੰਦੇ ਇਹਨੂੰ?
12 ਟਾਇਰੀ।
12 ਟਾਇਰੀ ਟਰੱਕ ਖੜਾ ਵਾ, ਟੈਂਕਰ ਵਾਲਾ ਟਰੱਕ ਆ। ਤੇ ਬਾਈ ਜੀ ਕੀ ਨਾਮ ਆ ਆਪਣਾ?
ਗੁਰਜਸਪਾਲ ਸਿੰਘ।
ਗੁਰਜਸਪਾਲ ਸਿੰਘ ਜੀ, ਆਪਾਂ ਕਿੱਥੋਂ ਆਏ ਆ?
ਮੈਂ ਬੇਸਿਕਲੀ ਹਰਿਆਣਾ ਤੋਂ ਬਿਲੋਂਗ ਕਰਦਾ ਜੀ।
ਠੀਕ ਆ।
ਔਰ ਇਹ ਦਿੱਲੀ ਦੇ ਕੋਲ ਰੇਵਾੜੀ ਸ਼ਹਿਰ ਪੈਂਦਾ ਜੀ, ਉੱਥੋਂ ਇਹ ਤੇਲ ਲੈ ਕੇ ਆਇਆ।
ਤੋ ਇਹ ਤੋਂ ਇੱਕ ਡਿਫਰੈਂਟ ਆਪਾਂ ਗੱਲ ਕਰਦੇ ਆ। ਇੱਥੇ ਆਪਾਂ ਖੜੇ ਆ ਮੁੱਲਾਂਪੁਰ ਦਾਖਾ ਦੇ ਅੱਡੇ ਤੇ। ਇੱਥੇ ਤੁਸੀਂ ਆ ਕੇ ਸ਼ਰਧਾਈ ਪੀਂਦੇ ਪਏ ਹੋ ਕਿ ਲੋਕਾਂ ਦੇ ਮਨ 'ਚ ਵਿਚਾਰ ਬੜੇ ਆ ਕਿ ਇਹ ਚੀਜ਼ ਗਲਤ ਹੁੰਦੀ ਹੈ, ਨਸ਼ਾ ਹੁੰਦਾ। ਅਸਲ 'ਚ ਕੀ ਚੀਜ਼?
ਇਹ ਕੋਈ ਨਸ਼ਾ ਨਹੀਂ ਹੈਗਾ ਜੀ। ਇਹ ਆਪਣੇ ਸਾਡੇ ਸਿੱਖ ਧਰਮ ਦੇ ਵਿੱਚ ਗੁਰੂ ਸਾਹਿਬਾਨਾਂ ਨੇ ਸਾਨੂੰ ਇਹ ਬਖਸ਼ਿਆ ਹੋਇਆ ਇੱਕ ਕਹਿ ਲਓ ਸ਼ਰਦਾਈ ਹੈ ਜੀ, ਇਹਨੂੰ ਸ਼ਰਦਾਈ ਕਹਾਂਗੇ। ਇਹ ਬਦਾਮ, ਕਾਜੂ, ਛੋਟੀ ਇਲਾਚੀ, ਕਾਲੀ ਮਿਰਚ, ਇਹ ਮਤਲਬ ਕਿ ਦੇਸੀ ਚੀਜ਼ਾਂ ਤੋਂ ਇਹ ਤਿਆਰ ਹੁੰਦੀ ਹੈ ਔਰ ਇਹ ਸਰੀਰ ਵਾਸਤੇ ਬਹੁਤ ਵਧੀਆ ਜੀ।
ਜਿਵੇਂ ਟਰੱਕ ਡਰਾਈਵਰ ਕਈ ਵਾਰ ਕਹਿੰਦੇ ਵੀ ਸ਼ਾਮ ਨੂੰ ਆ ਕੇ ਵੀ ਥਕਾਵਟ ਆ ਗਈ, ਚਾਹ ਪੀ ਲਈ ਹੈ ਨਾ, ਆਰਾਮ ਕਰ ਲਈਏ।
ਚਾਹ ਨਾਲੋਂ ਇਹਦਾ ਜ਼ਿਆਦਾ ਫਾਇਦਾ ਜੀ।
ਫਾਇਦਾ ਕਿਵੇਂ ਹੈ?
ਇਹਦਾ ਫਾਇਦਾ ਹੈ ਵੀ ਹੁਣ 7-8 ਘੰਟੇ ਲਗਾਤਾਰ ਗੱਡੀ ਚਲਾਉਂਦੇ ਆ। ਹੁਣ ਮੈਂ ਇੱਥੇ ਨਾਲ ਹੀ ਸਾਡਾ ਪੰਪ ਆ ਮੁੱਲਾਂਪੁਰ, ਉਸ ਪੰਪ ਤੇ ਮੈਂ ਆਇਆ ਤੇਲ ਲੈ ਕੇ, ਤੇ ਇੱਥੋਂ ਸ਼ਾਮ ਨੂੰ ਕਈ ਵਾਰ ਰੁਕ ਜੀਦਾ, ਜਦੋਂ ਬਾਈ ਜੀ ragda ਲਾਉਂਦੇ ਨੇ, ਤੇ ਇੱਥੇ ਦੋ ਗਲਾਸ, ਕਈ ਵਾਰੀ ਇੱਕ ਗਲਾਸ ਪੀ ਜਾਈਦਾ, ਤੇ ਬਿਲਕੁਲ ਸਰੀਰ ਐਨ ਬਿਲਕੁਲ ਤੰਦਰੁਸਤ ਹੋ ਜਾਂਦਾ, ਕੋਈ ਐਂ ਲੱਗਦਾ ਨਹੀਂ ਵੀ ਥਕਾਨ ਕਿਸੇ ਪ੍ਰਕਾਰ ਦੀ।
ਥਕਾਨ ਦੇ ਨਾਲ ਨਾਲ ਇਹ ਮਤਲਬ ਸਰੀਰ ਵਾਸਤੇ ਵੀ ਚੰਗਾ।
ਸਰੀਰ ਵਾਸਤੇ ਵੀ ਚੰਗਾ ਜੀ।
ਤੇ ਜੇਕਰ ਗੱਲ ਕੀਤੀ ਜਾਵੇ ਵੀ ਜਦੋਂ ਗੇੜਾ ਲਾ ਕੇ ਆਉਂਦੇ ਆ, ਹਫ਼ਤੇ 'ਚ ਦੋ ਤਿੰਨ ਵਾਰ ਪੀ ਲੈਂਦੇ ਆ?
ਹਾਂ, ਮੈਂ ਤਕਰੀਬਨ ਦੂਜੇ ਚੌਥੇ ਦਿਨ ਇਹ ਇੱਕ ਗਲਾਸ ਆ ਕੇ ਪੀ ਲਈਦਾ ਜੀ, ਬਹੁਤ ਵਧੀਆ ਚੀਜ਼ ਹੈ।
ਠੀਕ ਆ ਬਾਈ ਜੀ, ਇਹ ਤੁਸੀਂ ਨਾਰਮਲ ਕਹਿੰਦੇ ਨੇ ਕਿ ਇੱਕ ਰਾਏ ਲੈਣ ਦੀ ਕੋਸ਼ਿਸ਼ ਕੀਤੀ ਹੈ ਤੇ ਜਿੱਥੇ ਤੁਸੀਂ ਬਾਈ ਜੀ ਉਹਨਾਂ ਨਾਲ ਗੱਲ ਕੀਤੀ ਆ, ਤੁਹਾਨੂੰ ਇਸ ਬਾਰੇ ਕਿੰਨੀ ਕੁ ਨੌਲੇਜ ਆ ਤੇ ਤੁਸੀਂ ਕੀ ਜਾਣਦੇ, ਜ਼ਰੂਰ ਜਵਾਬ ਦੇਣ ਦੀ ਕੋਸ਼ਿਸ਼ ਕਰਨਾ।